Malerkotla ਦੇ ਮੋਤੀ ਬਾਜ਼ਾਰ ਤੋਂ ਆ ਮਲੇਰ ਵਾਲੇ ਦਰਵਾਜ਼ੇ ਦੇ ਵਿੱਚ ਅੱਗੇ ਜਾ ਕੇ ਇੱਕ ਭਰਾ ਨੇ ਕਰੋਕਰੀ ਦੀ ਦੁਕਾਨ ਖੋਲ੍ਹੀ ਆ, ਬਾਹਲੀ ਘੈਂਟ, ਜਿੱਥੇ ਸਮਾਨ ਇਹੋ ਜਿਹਾ ਵੀ ਦੇਖ ਕੇ ਭੁੱਖ ਲਹਿੰਦੀ ਆ। ਆਜੋ ਪਹਿਲਾਂ ਤਾਂ ਤੁਹਾਨੂੰ ਦਿਖਾ ਦਿੰਦੇ ਆ ਰਸਤਾ। ਤੇ ਆ ਜਿਹੜਾ ਮਲੇਰ ਵਾਲਾ ਦਰਵਾਜ਼ਾ, ਇੱਥੋਂ ਵੜ ਕੇ ਵੀ ਤੁਸੀਂ ਇੱਥੇ ਪਹੁੰਚ ਸਕਦੇ ਹੋ, ਸੱਤ ਸੌ ਛਿਆਸੀ ਚੌਂਕ ਵੱਲਿਓਂ ਵੀ ਆ ਸਕਦੇ ਹੋ, ਲੋਹਾ ਬਾਜ਼ਾਰ ਵੱਲਿਓਂ ਵੀ ਰਸਤਾ ਹੈਗਾ ਤੇ ਭੁੰਸੀ ਵੱਲਿਓਂ ਵੀ ਰਸਤਾ ਹੈਗਾ। ਤੇ ਧਿਆਨ ਨਾਲ ਦੇਖ ਲਓ ਰਸਤਾ, ਕਿਉਂਕਿ ਚੀਜ਼ਾਂ ਵੀਰੇ ਕੋਲੇ ਇਹੋ ਜਿਹੀਆਂ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਨੂੰ ਤੁਹਾਡੇ ਘਰਾਂ ਚੋਂ ਖਿੱਚ ਲਿਆਉਣਗੀਆਂ, ਤੁਸੀਂ ਲੈਣ ਤੇ ਮਜਬੂਰ ਹੋ ਜਾਓਗੇ, ਕਿਉਂਕਿ ਸਸਤੀ ਤੋਂ ਸਸਤੀ ਆਈਟਮ ਵੀ ਹੈਗੀ ਆ, ਮਹਿੰਗੀ ਤੋਂ ਮਹਿੰਗੀ ਵੀ ਹੈਗੀ ਆ। ਆਹ ਦੇਖੋ ਜੀ, ਆਹ ਸਬਜ਼ੀਆਂ ਵਾਲਾ ਜਿਹੜਾ ਚੌਂਕ ਆ, ਇਹ ਤੋਂ ਮਾੜਾ ਜਿਹਾ ਸਾਈਡ ਤੇ ਇਹਨੂੰ ਦੇਖੋਗੇ ਤਾਂ ਤੁਹਾਨੂੰ ਦਿਖ ਜਾਣਾ HyperMart. ਮਹੱਲਾ ਮਲੇਰ ਦੇ ਵਿੱਚ ਪਹੁੰਚੇ ਸੀ, ਬੈਕ ਸਾਈਡ ਹਦਰ ਸ਼ੇਖ। ਉਰੇ ਓਪਨਿੰਗ ਹੋਈ ਆ ਜੀ HyperMart ਦੀ, ਜਿਨ੍ਹਾਂ ਨੇ ਕਰੋਕਰੀ ਦਾ ਬੜਾ ਹੀ ਸੋਹਣਾ ਸਮਾਨ ਰੱਖਿਆ। ਆਜੋ ਦਿਖਾਉਂਦੇ ਆ ਤੁਹਾਨੂੰ। ਸਾਨੂੰ ਆ ਕੇ ਵੀ ਉਰੇ ਆ ਕੇ ਐਂ ਲੱਗਦਾ ਵੀ ਜਿਵੇਂ ਆਪਾਂ ਨਾ ਕਿਤੇ ਰਾਜੇ ਮਹਾਰਾਜਿਆਂ ਦੀ ਰਸੋਈ 'ਚ ਪਹੁੰਚ ਗਏ ਹੁੰਦੇ ਆ। ਇੱਕ ਵਾਰੀ ਨਿਗਾਹ ਮਾਰ ਲਓ ਕਿਹੜੀਆਂ ਕਿਹੜੀਆਂ ਇਹਨਾਂ ਕੋਲੇ ਆਈਟਮਾਂ ਨੇ, ਬਾਕੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਦੇਖੋ ਜੀ ਆਈਟਮਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਨੇ। ਉਰੇ ਆ ਕੇ ਇੱਕ ਵਾਰੀ ਤਾਂ ਬੰਦਾ ਐਂ ਹੋ ਜਾਂਦਾ ਵੀ ਯਾਰ ਪਤਾ ਨਹੀਂ ਕਿੱਥੇ ਪਹੁੰਚ ਗਏ ਆਪਾਂ, ਹਨਾ। ਆਈਟਮਾਂ ਦੇਖੋ, ਜਿਵੇਂ ਆਹ ਚੀਜ਼ ਤੇ ਨਿਗਾਹ ਪਈ ਆ ਸਾਡੀ ਆਉਣ ਸਾਰੇ, ਕਿੱਡਾ ਸੋਹਣਾ ਡਿਨਰ ਸੈੱਟ ਆ ਜੀ। ਇਸ ਤਰ੍ਹਾਂ ਦੀ ਇਹਦਾ ਇੱਕ ਸਿੰਗਲ ਜੀ ਆਈਟਮ ਤੁਹਾਨੂੰ ਦਿਖਾਈ ਆ। ਇੰਪੋਰਟਡ ਆਈਟਮਾਂ ਮਿਲਦੀਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਇਹਨਾਂ ਕੋਲ ਮਿਲਦੀਆਂ ਨੇ। ਬਾਈ ਮੁਬਾਰਕਾਂ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਸੋਹਣਾ ਤੁਸੀਂ ਜਿਹੜਾ ਹੈਗਾ ਸ਼ੋਰੂਮ ਖੋਲਿਆ।
ਤੁਹਾਨੂੰ ਵੀ ਜੀ,
ਤੇ ਹੁਣ ਮੈਨੂੰ ਇਹ ਦੱਸ ਦਿਓ, ਸਾਡੇ ਦਰਸ਼ਕਾਂ ਨੂੰ ਵੀ ਇਹ ਦੱਸ ਦਿਓ ਵੀ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਨੇ।
thank you ਬ੍ਰਦਰ। ਆਪਣੇ ਕੋਲ ਇੱਕ ਨਾ ਕਰੋਕਰੀ ਦੇ ਵਿੱਚ ਡਿਨਰ ਸੈੱਟ ਹੋ ਗਏ, ਇਹਦੀਆਂ ਡਿਨਰ ਸੈੱਟ ਦੀਆਂ ਲੂਜ਼ ਪਲੇਟਾਂ, ਬਾਉਲ ਵਗੈਰਾ, ਜਿਸ ਤਰ੍ਹਾਂ ਕਿ ਇਹਦੀ ਕਿਚਨ ਦੇ ਵਿੱਚ ਜੋ ਚੀਜ਼ਾਂ ਯੂਜ਼ ਹੁੰਦੀਆਂ ਨੇ, ਮਿਕਸੀਆਂ ਪਈਆਂ ਨੇ ਆਪਣੇ ਕੋਲੇ, ਆਹ ਕੁੱਕਰ ਪਿਆ ਆਪਣੇ ਕੋਲੇ, ਮਾਈਕਰੋ ਓਵਨ ਪਿਆ, ਲੰਚ ਬਾਕਸ ਪਿਆ, ਸਾਰੀਆਂ ਆਪਣੇ ਕੋਲ ਕਿਚਨ ਦੇ ਅਕੋਰਡਿੰਗ ਹਰ ਆਈਟਮ ਤੁਹਾਨੂੰ ਮਿਲੇਗੀ, ਛੁਰੀ, ਹਰ ਚੀਜ਼ ਮਿਲੇਗੀ ਤੁਹਾਨੂੰ।
ਠੀਕ ਹੈ ਜੀ, ਓਕੇ ਜੀ। ਮਤਲਬ A to Z item ਆਪਣੇ ਕੋਲ ਮਿਲਦੀ ਆ,
A to Z item ਆਪਾਂ ਨੇ ਰੱਖੀ ਹੋਈ ਹੈ। ਕੈਸਰੋਲ ਹੋ ਗਏ, ਹਾਂਜੀ, ਹਰ ਚੀਜ਼, hot pot, lunch box, tiffin, crockery ਦੀ ਸਾਰੀ ਸਾਰੀ ਵੈਰਾਈਟੀ ਆਪਾਂ ਨੇ ਰੱਖੀ ਹੈ।
ਮਤਲਬ ਸਾਰੀਆਂ ਆਈਟਮਾਂ ਮਿਲਦੀਆਂ ਨੇ। ਹੁਣ ਜਿਹੜਾ ਮਤਲਬ ਬੰਦਾ ਨਾਰਮਲ ਰੇਂਜ ਦਾ ਬਾਹਲੇ ਪੈਸੇ ਨਹੀਂ ਖਰਚਦਾ, ਉਹ ਤਾਂ ਪੂਰੇ ਵੜ ਕੇ ਐਂ ਸੋਚੂ ਵੀ ਯਾਰ ਇਹ ਤਾਂ ਆਈਟਮਾਂ ਮਹਿੰਗੀਆਂ ਬਹੁਤ ਹੋਣਗੀਆਂ। ਪ੍ਰਾਈਸ ਰੇਂਜ ਕੀ ਆ ਆਪਣੀ?
ਸਾਡੀ ਪ੍ਰਾਈਸ ਰੇਂਜ ਜਿਸ ਤਰ੍ਹਾਂ ਕਿ ਆ ਟੀ ਕੱਪ ਨੇ ਜੀ, ਆ ਪਏ ਨੇ ਛੇ ਪੀਸ ਕੱਪ ਨੇ ਜੀ, ਇਹ ਇੱਕ ਸੌ ਸੱਤਰ ਰੁਪਏ ਦੇ ਨੇ ਜੀ ਇਹ।
ਅੱਛਾ ਜੀ,
ਉਸ ਤੋਂ ਬਾਅਦ ਦੂਜੀ ਹਾਈ ਰੇਂਜ ਹੋ ਗਈ ਥੋੜੀ ਜਿਹੀ, ਇਹ ਤੋਂ ਢਾਈ ਸੌ ਰੁਪਏ ਹੋ ਗਏ। ਉਸ ਤੋਂ ਥੋੜੀ ਜਿਹੀ ਉੱਪਰ ਸਾਢੇ ਤਿੰਨ ਸੌ ਰੁਪਏ ਹੋ ਗਏ, ਉਸ ਤੋਂ ਬਾਅਦ ਚਾਰ ਸੌ ਹੋ ਗਈ।
ਠੀਕ ਹੈ ਜੀ।
ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ। ਔਰ ਜਿਸ ਤਰ੍ਹਾਂ ਸਾਡਾ ਸ਼ਹਿਰ ਛੋਟਾ, ਇਹਦੇ ਅਕੋਰਡਿੰਗ ਕੋਈ ਵੀ ਬੰਦਾ ਸਾਡੇ ਕੋਲੋਂ ਵਾਪਸ ਨਹੀਂ ਮਾਯੂਸ ਹੋ ਕੇ ਨਹੀਂ ਜਾਏਗਾ।
ਮਤਲਬ ਸਸਤੀ ਤੋਂ ਸਸਤੀ ਆਈਟਮ ਵੀ ਮਿਲੂਗੀ ਤੇ ਮਹਿੰਗੀ ਤੋਂ ਮਹਿੰਗੀ ਆਈਟਮ ਵੀ।
ਹਾਂ, ਮਹਿੰਗੀ ਤੋਂ ਮਹਿੰਗੀ ਵੀ ਆਈਟਮ ਮਿਲੇਗੀ।
ਠੀਕ ਹੈ ਜੀ, ਮਤਲਬ ਜਿਹਨੇ ਰਾਇਲ ਚੀਜ਼ਾਂ ਲੈਣੀਆਂ ਨੇ।
ਹਾਂਜੀ, ਜਿਹਨੇ ਰਾਇਲ ਚੀਜ਼ਾਂ ਲੈਣੀਆਂ ਨੇ, ਉਹ ਸਾਨੂੰ ਇੱਧਰ ਡਿਸਪਲੇ ਕੀਤੀਆਂ ਹੋਈਆਂ ਨੇ। ਇੱਥੇ ਹੀ ਸ਼ੁਰੂ ਕਰ ਲਈਏ। ਇਹ ਆਈਸਕ੍ਰੀਮ ਸੈੱਟ ਹੈ, ਇਹ ਮੇਡ ਇਨ ਇਟਲੀ ਦਾ ਬਣਿਆ ਹੋਇਆ ਜੀ, ਇਹ ਛੇ ਪੀਸ ਕੱਪ, ਇਹ ਮੇਡ ਇਨ ਇਟਾਲੀਅਨ ਹੈ ਜੀ ਇਹ।
ਅੱਛਾ ਜੀ, ਕਿਆ ਬਾਤ ਹੈ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਨਾ ਦੇਖਣ 'ਚ।
ਹਾਂਜੀ, ਆਹ ਚਾਰ ਪੀਸ ਬਾਉਲ ਹੈ, ਇਹ ਮੇਡ ਇਨ ਟਰਕਿਸ਼ ਬਣਿਆ ਹੋਇਆ।
ਠੀਕ ਹੈ। ਅੱਛਾ ਜੀ, ਇਹ ਵੀ ਇੰਪੋਰਟੈਂਟ ਆਈਟਮ।
ਹਾਂਜੀ ਹਾਂਜੀ, ਇਹ ਚਾਰ ਪੀਸ ਕੱਪ, ਇਹ ਮੇਡ ਹੈਂਡ ਕਰਾਫਟ ਹੈ, ਇਹ ਮੇਡ ਇਨ।
ਅੱਛਾ ਵੀ ਆਹ ਸਾਰਾ ਕੁਝ ਹੱਥ ਨਾਲ ਬਣਿਆ ਹੋਇਆ।
ਹਾਂਜੀ ਹਾਂਜੀ, ਆਹ ਦੇਖੋ made made in U K, ਮੇਡ ਇਨ ਯੂਕੇ, ਇਹ ਤਿੰਨ ਪੀਸ ਸੈੱਟ ਦਾ ਹੈ।
ਵਾਹ ਜੀ ਵਾਹ,
ਇਹ ਛੇ ਪੀਸ ਸੈੱਟ ਹੈ। ਇਹ ਇਹ ਮੇਡ ਇਨ ਟਰਕਿਸ਼ ਹੈ ਇਹ ਵੀ।
ਅੱਛਾ, ਇਹ ਵੀ ਟਰਕਿਸ਼ ਦਾ ਹੈ।
ਇਹ ਵੀ ਟਰਕਿਸ਼ ਹੈ।
ਠੀਕ ਹੈ ਜੀ।
ਆ ਦੇਖੋ, ਇਹ ਸਾਰੇ ਮੇਡ ਇਨ।
ਵਾਹ ਜੀ ਵਾਹ, ਮਤਲਬ
ਇਹ ਐਵੇਂ ਨਹੀਂ ਹੈਗਾ ਕਿ ਬਹੁਤ ਹਾਈ ਰੇਂਜਾਂ ਨੇ, ਜਿਸ ਤਰ੍ਹਾਂ ਕਿ ਆਹ ਮੇਰੇ ਕੋਲ ਛੇ ਪੀਸ ਗਲਾਸ ਗਲਾਸ ਪਏ ਆ, ਦੇਖੋ ਆਹ।
ਇਟਲੀ ਦੇ ਗਲਾਸ ਨੇ।
ਇਹ ਮੇਡ ਇਨ ਮੇਡ ਇਨ ਇਟਾਲੀਅਨ ਹੈ ਇਹ।
ਹਾਂਜੀ ਹਾਂ, ਠੀਕ ਹੈ ਜੀ।
ਇਹ ਆਨਲਾਈਨ ਸਤਾਈ ਸੌ ਰੁਪਏ ਦੇ ਪਏ ਆ, ਅਸੀਂ ਇਹ ਦੋ ਹਜ਼ਾਰ ਤੋਂ ਵੀ ਨੀਚੇ ਲਗਾਏ ਆ।
ਅੱਛਾ ਜੀ,
ਇਹ ਆਨਲਾਈਨ ਚੈੱਕ ਕਰਕੇ ਆਵੋ ਸਾਡੇ ਕੋਲੇ।
ਵਾਹ ਜੀ ਵਾਹ।
ਡਿਨਰ ਸੈੱਟ ਬਹੁਤ ਪਿਆਰਾ ਡਿਨਰ ਸੈੱਟ ਹੈ ਜੀ ਇਹ। ਇਹ ਆਨਲਾਈਨ ਪਿਆ ਜੀ ਇਹ।
ਓਕੇ, ਆਨਲਾਈਨ ਕਿੰਨੇ ਦਾ ਜੀ ਇਹ?
ਇਹ ਆਨਲਾਈਨ ਪੈਂਹਠ ਹਜ਼ਾਰ ਰੁਪਏ ਦਾ ਪਿਆ।
ਉਹੀ ਤਾਂ ਨਹੀਂ ਮਾਰੀ ਜਾਂਦੇ ਕਿਤੇ?
ਨਾ ਜੀ, ਤੁਸੀਂ ਆਨਲਾਈਨ ਚੈੱਕ ਕਰੋ, ਆਓ ਤੁਹਾਨੂੰ ਚੈੱਕ ਕਰਾਈਏ।
ਲੈ ਬਾਈ ਉਹਨੇ ਤਾਂ ਪ੍ਰੂਫ ਵੀ ਕੱਢੀ ਫਿਰਦੇ ਨੇ।
ਆ ਆ ਲਓ ਜੀ, ਆਨਲਾਈਨ ਪਿਆ ਜੀ ਪੈਂਹਠ ਹਜ਼ਾਰ ਦਾ, ਪੈਂਹਠ ਹਜ਼ਾਰ ਰੁਪਏ ਦਾ ਪਿਆ
ਪੈਂਹਠ ਹਜ਼ਾਰ ਹੈ। ਅੱਜ ਆਪਾਂ ਮੈਚ ਕਰ ਲੈਂਦੇ ਆ ਵੀ ਉਹੀ ਹੈ ਜਾਂ ਕੋਈ ਹੋਰ ਹੀ ਦਿਖਾਈ ਜਾਂਦੇ ਹੋ ਤੁਸੀਂ।
ਔਰ ਔਰ ਪੈਂਤੀ ਪੀਸ ਨੇ।
ਲਓ ਜੀ, ਚੈੱਕ ਕਰੋ।
ਹਾਂ,
ਲਓ ਜੀ, ਪਲੇਟਾਂ ਵੀ ਚੈੱਕ ਕਰ ਲਓ, ਆਨਲਾਈਨ ਚੈੱਕ ਕਰ ਲਓ, ਜਾਂ ਚਮਚੇ ਵੀ ਪਏ ਨੇ। ਕੀ ਬਾਤ ਹੈ, ਪੀਸ ਤਾਂ ਤੁਹਾਡਾ ਸੇਮ ਹੀ ਹੈ।
ਇਹ ਪੈਂ ਇਹ ਪੈਂਤੀ ਪੀਸ ਨੇ ਬ੍ਰਦਰ, ਸਾਡੇ ਵਾਲੇ ਅੱਸੀ ਪੀਸ ਪਏ ਹੈ।
ਅੱਛਾ, ਚੈੱਕ ਕਰੋ ਜੀ। ਅੱਛਾ, ਆਪਣੇ ਲਈ ਅੱਸੀ ਪੀਸ ਨੇ।
ਇਹ ਪੈਂਤੀ ਪੀਸ ਪੈਂਹਠ ਹਜ਼ਾਰ ਦੇ ਨੇ, ਸਾਡੇ ਵਾਲੇ ਅੱਸੀ ਪੀਸ ਨੇ।
ਅੱਛਾ, ਆਹ ਚੱਕੋ ਜੀ। ਤੇ ਆਪਾਂ ਫਿਰ ਕਿੰਨੇ ਦਾ ਦੇ ਰਹੇ ਹਾਂ?
ਅਸੀਂ ਦਵਾਂਗੇ ਜੀ ਇਹ ਨੈਟ ਛੱਬੀ ਹਜ਼ਾਰ ਰੁਪਏ ਦਾ ਅੱਸੀ ਪੀਸ ਸੈੱਟ।
ਵਾਹ ਜੀ ਵਾਹ, ਮਤਲਬ ਰਾਜਿਆਂ ਮਹਾਰਾਜਿਆਂ ਦੀ ਲੁੱਕ ਤੁਹਾਡੇ ਘਰ ਚੋਂ ਆਉਣ ਵਾਲੀ ਆ। ਬਾਈ ਜੀ, ਆਪਣੇ ਕੋਲ ਫਿਰ ਮਹਿੰਗੇ ਮਹਿੰਗੇ ਡਿਨਰ ਸੈੱਟ ਨੇ।
ਨਹੀਂ ਬ੍ਰਦਰ, ਸਾਡੇ ਕੋਲੇ ਇਸ ਤੋਂ ਘੱਟ ਰੇਂਜ ਵਾਲੇ ਵੀ ਪਏ ਨੇ, ਆਓ, ਸਾਡੇ ਕੋਲ ਬੜੀ ਕੁਆਲਿਟੀ ਪਈ ਹੈ। ਆਹ ਦੇਖੋ, ਡਿਨਰ ਸੈੱਟ ਪਿਆ ਗਿਆਰਾਂ ਸਾਢੇ ਗਿਆਰਾਂ ਸੌ ਦੀ ਰੇਂਜ ਵਾਲਾ।
ਵਾਹ ਜੀ ਵਾਹ,
ਸਾਡੇ ਕੋਲ ਡਿਨਰ ਸੈੱਟ ਸੱਤ ਸਾਢੇ ਸੱਤ ਸੌ ਵਾਲੀ ਰੇਂਜ ਵਾਲਾ ਵੀ ਪਿਆ।
ਵਾਹ ਜੀ ਵਾਹ। ਮਤਲਬ
ਸਾਡੇ ਕੋਲ ਚੌਦਾਂ ਸੌ ਵਾਲਾ ਵੀ ਪਿਆ, ਦੋ ਹਜ਼ਾਰ ਵਾਲਾ ਵੀ ਪਿਆ, ਹਰ ਰੇਂਜ ਦਾ ਪਿਆ ਸਾਡੇ ਕੋਲ।
ਦਿਖਾ ਵੀ ਦਿਓ ਨਾਲ ਦੀ ਨਾਲ, ਜਿਵੇਂ ਆਹ ਲੱਗੇ ਹੋਏ ਨੇ ਜੀ, ਨਿਗਾਹ ਮਾਰੋ ਇੱਧਰ।
ਹਾਂਜੀ, ਆਹ ਡਿਨਰ ਸੈੱਟ ਦੇਖੋ ਜੀ।
ਲਓ ਜੀ, ਚੈੱਕ ਕਰੋ, ਡਿਜ਼ਾਈਨਿੰਗ ਵੀ ਚੈੱਕ ਕਰੋ ਇਹਨਾਂ ਦੀ ਤੇ ਲੁੱਕ ਵੀ ਚੈੱਕ ਕਰੋ।
ਹਾਂਜੀ, ਬੜੇ ਬੜੇ ਸੋਹਣੇ ਡਿਨਰ ਸੈੱਟ ਪਏ ਨੇ, ਹਜੇ ਉਹ ਆਪਾਂ ਨੇ ਖੋਲ੍ਹੇ ਹੀ ਨਹੀਂ, ਕੱਲ੍ਹ ਮਾਲ ਫੇਰ ਆਇਆ ਆਪਣੇ ਕੋਲੇ।
ਅੱਛਾ ਜੀ,
ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿ ਹੋਟਲ ਐਕਸੈਸਰੀ ਵਾਲਿਆਂ ਦਾ ਆਹ ਮੈਲਾਮਾਈਨ ਇੱਕ ਨੰਬਰ ਦੀ ਕੁਆਲਿਟੀ ਦੇ ਵਿੱਚ ਸਨੈਕਸ ਪਲੇਟ ਹੈ ਇਹ। ਔਰ ਉਸ ਤੋਂ ਬਾਅਦ ਆਪਣੇ ਕੋਲ ਇਹ ਚੀਜ਼ਾਂ ਨੇ, ਔਰ ਉਸ ਤੋਂ ਬਾਅਦ ਆਹ ਚਟਨੀ ਦੇ ਲਈ, ਸੌਸ ਦੇ ਲਈ ਯੂਨੀਕ ਦੀਆਂ ਇੰਪੋਰਟਡ ਆਈਟਮਾਂ ਨੇ ਇਹ।
ਮਤਲਬ ਘਰਾਂ 'ਚ ਰੱਖੀਆਂ ਚੀਜ਼ਾਂ ਵੈਸੇ ਹੀ ਸੋਹਣੀਆਂ ਲੱਗਦੀਆਂ ਨੇ ਨਾ।
ਹਾਂਜੀ, ਇਹ ਇੰਪੋਰਟਡ ਚੀਜ਼ਾਂ ਨੇ ਜੀ। ਇਹ ਇਹ ਮੈਲਾਮਾਈਨ ਮੈਲਾਮਾਈਨ ਦੀ ਕਈ ਕਿਸਮ ਦਾ ਏ ਬੀ ਸੀ ਡੀ, ਇਸ ਤਰ੍ਹਾਂ ਮੇਰੇ ਕੋਲ ਏ ਕੁਆਲਿਟੀ ਦਾ ਆਹ ਅਚਾਰ ਦੇ ਲਈ ਰੱਖਣ ਲਈ ਹੈ, ਤੁਸੀਂ ਟੇਬਲ ਦੇ ਉੱਪਰ ਸਰਵ ਕਰ ਸਕਦੇ ਹੋ।
ਇਹ ਸਾਰੀਆਂ ਮੈਲਾਮਾਈਨ 'ਚ ਨੇ ਬਾਈ ਇਹ ਸਾਰੀਆਂ? ਹਾਂਜੀ, ਠੀਕ ਹੈ ਜੀ।
ਹੈ ਜੀ, ਆਹ ਬਾਲ ਦੇਖੋ ਕਿੱਡੇ ਪਿਆਰੇ ਪਏ ਨੇ। ਹੈ ਜੀ, ਇਹ ਸਾਰੀਆਂ ਯੂਨੀਕ ਦੀਆਂ ਮੈਂ ਆਈਟਮਾਂ ਲਿਆਂਦੀਆਂ ਨੇ ਸਿਲੈਕਸ਼ਨ ਕਰਕੇ।
ਵਾਹ ਜੀ ਵਾਹ, ਡਿਜ਼ਾਈਨ ਦੇਖ ਲਓ ਕਿੰਨੇ ਸੋਹਣੇ ਲੈ ਕੇ ਆਏ ਹੋ ਹੈ ਪਸੰਦ ਕਰਕੇ।
ਹਾਂਜੀ ਹਾਂਜੀ, ਡਿਜ਼ਾਈਨ ਇੱਕ ਤੇ ਇੱਕ। ਹਾਂਜੀ,
ਤੇ ਬਾਈ ਇਹ ਨੀਚੇ ਵੀ ਫਿਰ ਡਿਨਰ ਸੈੱਟ ਹੀ ਪਏ ਨੇ, ਇਹ ਕੀ ਆਈਟਮ ਬਾਈ?
ਇਹ ਬ੍ਰਦਰ ਲੂਜ਼ ਆ ਆਈਟਮਾਂ ਨੇ ਇਹ, ਜਿਸ ਤਰ੍ਹਾਂ ਕਿ ਕੋਈ ਵੀ ਬੰਦਾ ਹੈ, ਇੱਕ ਇੱਕ ਪਲੇਟ, ਦੋ ਪਲੇਟਾਂ, ਚਾਰ ਪਲੇਟਾਂ, ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਨੇ ਇਹਦੇ।
ਵਾਹ ਜੀ ਵਾਹ, ਕੀ ਬਾਤ ਹੈ, ਬੜੇ ਨੈਚੁਰਲ ਜਿਹੇ ਡਿਜ਼ਾਈਨ ਲੈ ਕੇ ਆਏ ਹੋ।
ਹੈ ਜੀ, ਹਾਂਜੀ ਹਾਂਜੀ ਹਾਂਜੀ,
ਅੱਛਾ, ਕਿਸੇ ਨੇ ਕਿਸੇ ਦੀ ਮੰਨ ਲਓ ਪਲੇਟ ਹੋ ਗਈ ਤਾਂ ਪਲੇਟ ਲੈ ਕੇ ਜਾਣੀ, ਉਹ ਲੈ ਕੇ ਜਾ ਸਕਦਾ।
ਕੋਈ ਗੱਲ ਨਹੀਂ, ਸਿੰਗਲ ਪਲੇਟ ਲੈ ਜਾਵੇ।
ਸਿੰਗਲ ਪਲੇਟ, ਸਿੰਗਲ ਕੌਲੀ ਹੋ ਗਈ ਹਨਾ।
ਹਾਂਜੀ ਹਾਂਜੀ
ਇਹਦੇ ਵਿੱਚ ਵੀ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ, ਦੇਖੋ ਵਾਈਟ ਦੇ ਵਿੱਚ ਵੀ ਪਏ ਨੇ, ਇਹਦੇ ਵਿੱਚ ਵੀ ਬਹੁਤ ਸੋਹਣਾ ਡਿਜ਼ਾਈਨ ਆ।
ਹਾਂਜੀ,
ਨਾਲ ਆਹ ਦੇਖੋ ਜੀ ਬਲੈਕ ਦੇ ਵਿੱਚ।
ਆਹ ਆਹ ਬਲੈਕ ਦੇ ਵਿੱਚ ਦੇਖੋ। ਹਾਂਜੀ, ਇਹਦੇ ਵਿੱਚ ਕੌਲੀਆਂ ਆ ਗਈਆਂ, ਲੂਜ਼ ਪਲੇਟ ਆ ਗਈ, ਜੋ ਮਰਜ਼ੀ। ਇਹਦੇ ਵਿੱਚ ਦੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ ਪਏ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਆਹ ਵੀ ਗਿਫਟ ਆਈਟਮ ਹੈ, ਖੀਰ ਸੈੱਟ ਕਹਿ ਦਿੰਦੇ ਆਪਾਂ ਇਹਨੂੰ, ਸੂਪ ਸੂਪ।
ਅੱਛਾ ਜੀ, ਇਹ ਖੀਰ ਸੈੱਟ ਹੈ, ਮੈਂ ਇਹੀ ਦੇਖ ਰਿਹਾ ਸੀ।
ਹਾਂਜੀ, ਸੂਪ ਬਾਉਲ ਵੀ ਕਹਿ ਦਿੰਦੇ ਆ ਇਹਨੂੰ। ਹਾਂਜੀ, ਇਹਦੇ ਵਿੱਚ ਫਿਰ ਸਾਡੇ ਕੋਲ ਕੰਚ ਦੀਆਂ ਆਈਟਮਾਂ ਆ ਗਈਆਂ।
ਓਕੇ,
ਆਹ ਦੇਖੋ ਕਿ
ਮੈਂ ਕੰਚ ਦੀ ਆਈਟਮਾਂ ਦੇਖ ਰਿਹਾ ਸੀ। ਹਾਂ, ਇਹ ਇਹ ਜਿਵੇਂ ਆਈਸਕ੍ਰੀਮ ਬਾਉਲ ਆ ਗਏ ਹਨਾ ਬਾਈ।
ਹਾਂਜੀ ਹਾਂਜੀ,
ਇੱਕ ਆਹ ਗਲਾਸ ਦੇਖ ਰਿਹਾ ਸੀ ਮੈਂ ਯਾਰ, ਬਹੁਤ ਸੋਹਣਾ ਗਲਾਸ ਆ। ਇਸ ਤਰ੍ਹਾਂ ਦੇ ਗਲਾਸ ਨਾਰਮਲੀ ਮਾਰਕੀਟ 'ਚੋਂ ਆਪਾਂ ਨੂੰ ਨਹੀਂ ਮਿਲਦੇ।
ਇਹ ਇਹ ਇੰਪੋਰਟਡ ਹੈ ਜੀ, ਥਾਈਲੈਂਡ ਦੇ ਬਣੇ ਆ ਜੀ, ਇੰਪੋਰਟਡ ਗਲਾਸ ਹੈ ਜੀ ਇਹ।
ਅੱਛਾ, ਮਤਲਬ ਇਸ ਤਰ੍ਹਾਂ ਦੀ ਆਈਟਮਾਂ ਤੁਹਾਡੇ ਕੋਲ ਹੀ ਮਿਲਣਗੀਆਂ।
ਹਾਂਜੀ ਹਾਂਜੀ, ਰੇਂਜ ਵੀ ਕੋਈ ਭਈਆ ਜ਼ਿਆਦਾ ਨਹੀਂ ਹੈਗੀ ਬ੍ਰਦਰ, ਇਹਦੀ ਰੇਂਜ ਹੈਗੀ ਆ ਸਾਢੇ ਪੰਜ ਔਰ ਛੇ ਸੌ ਦੀ ਰੇਂਜ ਦੇ ਵਿੱਚ ਨੇ।
ਅੱਛਾ ਜੀ, ਛੇ ਸੈੱਟ।
ਹਾਂ, ਇੰਪੋਰਟਡ ਕਰਕੇ ਹਾਂਜੀ, ਛੇ ਪੀਸ ਗਲਾਸ।
ਵਾਹ ਜੀ ਵਾਹ,
ਇਹ ਐ ਨਹੀਂ ਹੈਗਾ ਕਿ ਇੰਪੋਰਟਡ ਕਰਕੇ ਅਸੀਂ ਰੇਟ ਬੜੇ ਰੱਖਿਆ, ਰੇਟ ਅਸੀਂ ਬੜੇ ਜੈਨੂਅਨ, ਬੜੇ ਜੈਨੂਅਨ ਰੱਖੇ।
ਮਤਲਬ ਰੇਟ ਬੜੇ ਜੈਨੂਅਨ ਰੱਖੇ ਹੋਏ ਨੇ।
ਹਾਂਜੀ
ਜਿਵੇਂ ਆਹ ਚੀਜ਼ ਆਪਣੀ ਸਮਝ ਲਓ ਗਰਮੀ ਦੇ ਵਿੱਚ ਵੀ ਚੱਲਦੀ ਆ, ਸਰਦੀ ਦੇ ਵਿੱਚ ਵੀ ਚੱਲਦੀ ਆ, ਤੇ ਇਹ ਵੀ ਮੈਨੂੰ ਲੱਗਦਾ ਹੌਟ ਐਂਡ ਕੋਲਡ ਆ ਬਾਈ ਹਨਾ।
ਹਾਂਜੀ, ਹੌਟ ਐਂਡ ਕੋਲਡ ਹੈ ਜੀ। ਹਾਂਜੀ ਹਾਂਜੀ ਹਾਂਜੀ,
ਇਹਦੇ ਵਿੱਚ ਵੀ ਵਧੀਆ ਤੁਹਾਨੂੰ ਵੈਰਾਈਟੀ ਮਿਲ ਜੂਗੀ। ਆਹ ਲੱਗੀ ਹੋਈ ਆ ਸਾਰੀ ਸਟੀਲ ਵਾਲਿਆਂ ਦੀ ਡਿਸਪਲੇ,
ਆਪਣੇ ਕੋਲ ਬ੍ਰਦਰ ਚਾਰ ਸੌ ਤੋਂ ਸਟਾਰਟ ਹੋ ਕੇ ਉੱਪਰ ਤੱਕ ਜਿੱਥੇ ਤੱਕ ਮਰਜ਼ੀ ਚਲੀ ਜਾਵੇ।
ਜਿੱਥੇ ਤੱਕ ਮਰਜ਼ੀ,
ਇਹ ਡਬਲ ਪਲਾਈ ਦੀ ਬਣੀ ਹੋਈ ਹੈ, ਡਬਲ ਸਟੀਲ ਦੀ ਬਣੀ ਹੋਈ ਹੈ, ਚੌਵੀ ਆਵਰ ਇਹ ਠੰਡਾ ਗਰਮ ਰੱਖਦੀ ਹੈ।
ਗਰਮ ਨੂੰ ਗਰਮ, ਠੰਡੇ ਨੂੰ ਠੰਡਾ ਰੱਖਦੀ ਆ।
ਹਾਂਜੀ, ਉਸ ਤੋਂ ਬਾਅਦ ਬ੍ਰਦਰ ਆਪਣੇ ਕੋਲ ਆ ਦੇਖੋ ਡੇਢ ਸੌ ਤੋਂ ਆਈਟਮ ਸ਼ੁਰੂ ਹੋ ਜਾਂਦੀ ਹੈ ਗਿਫਟ ਆਈਟਮਾਂ ਦੇਣ ਦੇ ਲਈ, ਵਿਆਹ ਸ਼ਾਦੀਆਂ ਦੇ ਲਈ ਡੇਢ ਸੌ, ਦੋ ਸੌ, ਢਾਈ ਸੌ, ਤਿੰਨ ਸੌ, ਐਵੇਂ ਬਸ ਸਾਰੀ ਰੇਂਜ ਆਪਣੇ ਕੋਲ ਅਵੇਲੇਬਲ।
ਤੇ ਅੱਛਾ ਜੀ, ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਗਿਫਟ ਆਈਟਮ ਆ। ਇਹ ਤੁਸੀਂ ਗਿਫਟ ਵੀ ਦੇ ਸਕਦੇ ਹੋ ਤੇ ਨਾਲ ਆਪਣੇ ਘਰੇ ਵੀ ਯੂਜ਼ ਕਰ ਸਕਦੇ ਹੋ। ਆਹ ਦੇਖੋ ਜੀ, ਜਿਵੇਂ ਕਈ ਕਹਿੰਦੇ ਨੇ ਸਾਨੂੰ ਵਾਈਟ ਪਸੰਦ ਹੈ, ਕਈ ਕਹਿੰਦੇ ਨੇ ਬਲੈਕ। ਇਹਨਾਂ ਨੇ ਮਿਕਸ ਮਿਕਸ ਆਈਟਮ ਹੀ ਲਿਆਤੀ, ਵਾਈਟ ਬਲੈਕ ਦੋਨੋਂ ਹੀ ਨੇ ਹਨਾ, ਦੋਨੇ ਹੀ ਕਲਰ ਕੰਬੀਨੇਸ਼ਨ ਬਣ ਗਿਆ। ਤੇ ਬਾਕੀ ਆਹ ਦੇਖੋ ਜੀ, ਪਲਾਸਟਿਕ ਵਾਲੀਆਂ ਆਈਟਮਾਂ ਵੀ ਬਾਈ ਰੱਖੀ ਫਿਰਦੇ ਹੋ ਤੁਸੀਂ ਤਾਂ ਨਾ, ਮਤਲਬ
ਸਾਰੀਆਂ ਆਈਟਮਾਂ ਨੇ ਜੀ ਸਾਡੇ ਕੋਲ ਪਲਾਸਟਿਕ ਦੇ ਵਿੱਚ, ਜਿਵੇਂ ਡਸਟਬਿਨ ਹੋ ਗਏ, ਬਾਲਟੀਆਂ ਹੋ ਗਈਆਂ, ਵਾਸ਼ਰੂਮ ਸੈੱਟ ਹੋ ਗਏ ਗਿਆਰਾਂ ਪੀਸਾਂ ਵਾਲਾ, ਸੱਤ ਪੀਸਾਂ ਵਾਲਾ, ਸਾਰੀਆਂ ਬੱਚਿਆਂ ਦੇ ਲਈ।
ਵਾਹ ਜੀ,
ਫਿਰ ਇੱਧਰ ਆ ਦੇਖੋ ਲੰਚ ਬਾਕਸ ਹੋ ਗਏ, ਸਾਰੀ ਰੇਂਜ, ਤੇ ਆਹ ਮਸਾਲੇ ਵਾਲੇ ਬਾਕਸ ਹੋ ਗਏ, ਕੈਂਡੀ ਸੈੱਟ ਹੋ ਗਏ, ਡਰਾਈ ਫਰੂਟ ਵਾਲੇ ਸੈੱਟ ਹੋ ਗਏ।
ਓਕੇ
ਇਹ ਵੀ ਗਿਫਟ ਆਈਟਮ ਆ ਗਿਆ ਜੀ। ਇਹ ਜਿਸ ਤਰ੍ਹਾਂ ਕਿ ਅਸੀਂ ਰੇਂਜ ਰੱਖੀ ਹੈ, ਦੇਖੋ ਕਿੰਨਾ ਪਿਆਰਾ ਕੱਪ ਹੈ, ਇਹ ਛੇ ਪੀਸ ਇੱਕ ਸੌ ਸੱਤਰ ਰੁਪਏ ਦੇ ਨੇ।
ਹੂੰ ਚੀਜ਼ਾਂ ਨੇ, ਮਾਰੋ ਨਿਗਾਹ।
ਹਾਂਜੀ ਹਾਂਜੀ,
ਤੇ ਇਹ ਇਹਦੀ ਕੀ ਪ੍ਰਾਈਸ ਰੇਂਜ ਆ ਬਾਈ ਇਹਨਾਂ ਦੀ?
ਇਹ ਬ੍ਰਦਰ ਜਿਵੇਂ ਕਿ ਇਹ ਹੈ, ਇਹ ਕੱਪ ਸੌਸਰ ਨੇ, ਇਹ ਜਿਸ ਤਰ੍ਹਾਂ ਕਿ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਨਾਲ ਛੇ ਪਲੇਟਾਂ, ਨਾਲ ਕੱਪ, ਇਸ ਤਰ੍ਹਾਂ ਫਿਰ ਅੱਗੇ ਨੂੰ ਵਾਧਾ ਚਲੀ ਜਾਈ ਜਾਈ ਜਾਂਦਾ ਪ੍ਰਾਈਸ। ਇਹ ਹੈ ਜੀ, ਇਹ ਛੇ ਪਲੇਟਾਂ ਔਰ ਛੇ ਕੱਪ ਹੈ ਇਹਦੇ।
ਓਕੇ, ਵਾਹ ਜੀ ਵਾਹ, ਕੀ ਬਾਤ, ਛੇ ਕੱਪ ਆ ਜਾਂਦੇ।
ਹਾਂਜੀ, ਇਹ ਲੋਕ ਆਪਣੇ ਮੈਰਿਜ ਦੇ ਵਿੱਚ ਬੜਾ ਲੈ ਕੇ ਜਾਂਦੇ ਆ ਸਾਡੇ ਕੋਲੋਂ। ਆਹ ਦੇਖੋ, ਇਹ ਐਵੇਂ ਨੇ ਜੀ, ਇਹ ਆਹ ਵੀ ਸੈੱਟ ਹੈ ਸਾਡੇ ਕੋਲੇ।
ਵਾਹ, ਉਹ ਵਾਹ ਜੀ ਵਾਹ।
ਹਾਂਜੀ
ਇਹਨਾਂ ਦੇ ਉੱਤੇ ਬਾਈ ਜਿਹੜੀ ਆਹ ਚੀਜ਼ ਆ, ਇਹ ਗੋਲਡ ਪਲੇਟਡ ਹੋਈ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਗੋਲਡ ਇਹ, ਬਿਲਕੁਲ।
ਓਕੇ, ਮਤਲਬ ਇਹ ਚੀਜ਼ ਕਾਲੀ ਨਹੀਂ ਹੁੰਦੀ, ਉਹ ਜਿਹੀ ਹੁੰਦੀ ਆ ਨਾ।
ਹਾਂਜੀ, ਨਾ ਜੀ ਨਾ, ਬਿਲਕੁਲ ਜੀ, ਇਹ ਕੰਪਨੀ ਦੀਆਂ ਚੀਜ਼ਾਂ ਨੇ ਜੀ ਇਹ।
ਲਓ ਜੀ, ਇੱਧਰ ਆਓ, ਜਿਵੇਂ ਟੂ ਪੀਸ ਸੈੱਟ ਆ ਜਾਂਦੇ ਨੇ ਹਨਾ।
ਹਾਂਜੀ, ਇਹ ਇਹ ਟੂ ਪੀਸ ਸੈੱਟ ਹੈ, ਦੇਖੋ ਕਿਆ ਚੀਜ਼ ਹੈ, ਇਹ ਵੀ ਕਿਆ ਸੋਹਣੀ ਡਿਜ਼ਾਈਨਿੰਗ ਹੈ, ਦੇਖੋ ਇਹ ਟੂ ਪੀਸ ਗਿਫਟ ਕੱਪ ਹੈ ਇਹ।
ਓਕੇ, ਇਹ ਗਿਫਟ ਵੀ ਲੈ ਸਕਦੇ ਹੋ ਤੁਸੀਂ ਘਰੇ ਵੀ, ਜਿਵੇਂ ਦੁੱਧ ਵਗੈਰਾ ਪੀਂਦੇ ਹੋ ਘਰੇ ਬੈਠ ਕੇ, ਉਹਦੇ ਵਾਸਤੇ ਵੀ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂ, ਫਿਰ ਆਪਣੇ ਕੋਲ ਲੰਚ ਬਾਕਸ ਹੈ, ਇਹ ਇਲੈਕਟ੍ਰਿਕ ਲੰਚ ਬਾਕਸ ਹੈ।
ਅੱਛਾ ਜੀ,
ਇਹ ਤੁਸੀਂ ਆਪਣਾ ਜਿੱਥੇ ਵੀ ਸਫ਼ਰ 'ਤੇ ਜਾਂਦੇ ਹੋ, ਤੁਸੀਂ ਆਪਣਾ ਪਲੱਗ ਲਗਾਓ, ਇਹ ਖਾਣਾ।
ਓਕੇ, ਮਤਲਬ ਆਪਣੇ ਕੋਲੇ ਇਲੈਕਟ੍ਰਿਕ ਵੀ ਮਿਲ ਜਾਣਗੇ। ਜਿਵੇਂ ਅੱਜ ਕੱਲ੍ਹ ਸਰਦੀ ਆ, ਕਈ ਵਾਰੀ ਆਪਾਂ ਗਰਮ ਨਹੀਂ ਕਰ ਸਕਦੇ ਨਾ, ਜਿਵੇਂ ਆਪਾਂ ਆਫਿਸ ਵਗੈਰਾ ਜਾਂਦੇ ਆ, ਉੱਥੇ ਵੀ ਤੁਸੀਂ ਪਲੱਗ ਲਗਾ ਕੇ ਗਰਮ ਕਰ ਸਕਦੇ ਹੋ।
ਹਾਂਜੀ ਹਾਂਜੀ, ਕਿਤੇ ਵੀ ਗਰਮ ਕਰ ਸਕਦੇ ਆ ਜੀ।
ਇਹਦੇ ਵਿੱਚ ਵੀ ਦੇਖੋ ਪਲਾਸਟਿਕ ਵਾਲੇ ਵੀ ਪਏ ਨੇ ਇਹਨਾਂ ਕੋਲੇ, ਦੇਖੋ ਜੀ ਮਾਰੋ ਨਿਗਾਹ, ਤੇ ਨਾਲ ਸਟੀਲ ਦੇ ਵਿੱਚ ਵੀ ਪਏ ਨੇ।
ਹਾਂਜੀ ਹਾਂ
ਇਹਦੇ ਵਿੱਚ ਵੀ ਕਾਫੀ ਕੰਪਨੀਆਂ ਮਿਲ ਜਾਣਗੀਆਂ, ਮਿਲਟਨ ਹੋ ਗਈ, ਸਿੱਲੋ ਹੋ ਗਈ, ਆਮ ਜਿਹੜੀਆਂ ਕੰਪਨੀਆਂ ਨੇ ਉਹ ਵੀ ਮਿਲ ਜਾਂਦੀਆਂ ਨੇ।
ਹਾਂਜੀ ਹਾਂਜੀ
ਤੇ ਆਹ ਵੀ ਆਈਟਮ ਬਹੁਤ ਚੱਲਦੀ ਹੈ ਬਈ, ਇਹ ਚੀਜ਼ ਵੀ ਦੇਖੋ ਜੀ, ਇਲੈਕਟ੍ਰਿਕ ਕੈਟਲ
ਹਾਂਜੀ, ਇਹ ਵੀ ਇਲੈਕਟ੍ਰਿਕ। ਹਾਂਜੀ, ਇੱਕ ਇੱਕ ਡੇਢ ਮਿੰਟ, ਇੱਕ ਡੇਢ ਮਿੰਟ ਦੇ ਵਿੱਚ ਹੀ ਚਾਹ ਚਾਹ ਬਣਾ ਦਿੰਦੀ ਹੈ ਜੀ ਇਹ ਇਲੈਕਟ੍ਰਿਕ ਬੋਤਲ।
ਚਾਹ ਬਣਾ ਦਿੰਦੀ ਆ। ਠੀਕ,
ਹੌਟ ਪੋਟ ਵਗੈਰਾ ਬਹੁਤ ਅੱਛੀ ਕੁਆਲਿਟੀ ਦੇ ਔਰ ਬਹੁਤ ਅੱਛੇ ਡਿਜ਼ਾਈਨ ਹੈ ਇਹਦੇ ਵਿੱਚ। ਆ ਦੇਖੋ, ਅੱਛਾ ਬ੍ਰਾਂਡ ਸਾਰੇ ਮਿਲ ਜਾਣਗੇ, ਜਿਸ ਤਰ੍ਹਾਂ ਕਿ ਰਿਸ਼ਵ ਦਾ ਬ੍ਰਾਂਡ ਹੋ ਗਿਆ, ਸੈਲੋ ਹੋ ਗਿਆ, ਮਿਲਟਨ ਹੋ ਗਿਆ, ਹਰ ਚੀਜ਼ ਹਰ ਆਪਣੇ ਕੋਲ ਅਵੇਲੇਬਲ ਰੱਖੀ ਆਪਾਂ ਨੇ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਆਹ ਦੇਖੋ, ਸਾਡੇ ਕੋਲ ਤਿੰਨ ਪੀਸ ਦਾ ਸੈੱਟ ਪਿਆ ਹੌਟ ਪੌਟ ਦਾ, ਇਹ ਵਾਈਟ ਕਲਰ ਦੇ ਵਿੱਚ।
ਦੇਖੋ ਜੀ, ਕਿੰਨਾ ਪਿਆਰਾ ਲੱਗਦਾ।
ਆਹ ਦੇਖੋ, ਅੰਦਰੋਂ ਸਟੀਲ ਦਾ ਔਰ ਕਾਫੀ ਟਾਈਮ ਤੱਕ ਇਹ ਗਰਮ ਰਹਿੰਦਾ ਹੈ। ਦੂਸਰਾ ਇਹਦਾ ਵਿੱਚ ਦੇਖੋ, ਇਹ ਵੀ ਤਿੰਨ ਪੀਸ ਦਾ ਸੈੱਟ ਹੈ, ਆਹ ਲੈਦਰ ਦੀ ਲੁੱਕ ਬਣੀ ਹੋਈ ਹੈ, ਇਹ ਵੀ ਤਿੰਨ ਪੀਸ ਸੈੱਟ ਹੈ।
ਵਾਹ ਜੀ ਵਾਹ, ਵਾਹ ਜੀ।
ਉਸ ਤੋਂ ਬਾਅਦ ਆਹ ਟੂ ਪੀਸ ਸੈੱਟ ਹੈ, ਕਿੱਡੀ ਸੋਹਣੀ ਡਿਜ਼ਾਈਨਿੰਗ ਹੈ, ਇਹ ਵੀ ਤਿੰਨ ਪੀਸ ਦਾ ਸੈੱਟ ਹੈ ਸਾਡੇ ਕੋਲੇ।
ਇਹ ਹਾਂਜੀ ਜੀ, ਇਸ ਤਰ੍ਹਾਂ ਦੇ ਮਤਲਬ ਡਿਜ਼ਾਈਨ ਤਾਂ ਤੁਸੀਂ ਦਿਖਾਏ ਨੇ, ਆ ਵੀ ਦੇਖੇ ਨੇ ਨਾ, ਤੇ ਬਹੁਤ ਸੋਹਣੇ ਨੇ ਨਾ, ਤੇ ਆਮ ਮਾਰਕੀਟ 'ਚੋਂ ਨਹੀਂ ਇਹ ਚੀਜ਼ ਮਿਲਦੀ, ਪਰ ਤੁਸੀਂ ਕਿਵੇਂ ਲੱਭ ਕੇ ਲਿਆਉਂਦੇ ਫਿਰ ਇਹ ਚੀਜ਼ਾਂ?
ਹਾਂਜੀ ਹਾਂਜੀ ਬ੍ਰਦਰ, ਅਸੀਂ ਕਦੇ ਵੀ ਆਰਡਰ ਦੇ ਕੇ ਮਾਲ ਨਹੀਂ ਮੰਗਾਉਂਦੇ। ਜਿੱਥੋਂ ਸਾਨੂੰ ਪਤਾ ਲੱਗਦਾ ਹੈ ਵੀ ਚੀਜ਼ ਫਲਾਨ ਜਗ੍ਹਾ ਵਧੀਆ, ਅਸੀਂ ਉੱਥੇ ਵਿਜ਼ਿਟ ਕਰਦੇ ਹਾਂ। ਜਦ ਤੱਕ ਸਾਡੀ ਅੱਖਾਂ ਨੂੰ ਚੀਜ਼ ਸੋਹਣੀ ਨਹੀਂ ਲੱਗਦੀ, ਅਸੀਂ ਖਰੀਦਦਾਰੀ ਨਹੀਂ ਕਰਦੇ ਹੈਗੇ।
ਵਾਹ ਜੀ
ਅਸੀਂ ਜਗ੍ਹਾ ਜਗ੍ਹਾ ਫਿਰ ਕੇ ਮਾਲ ਲੈਤਾ ਹੈ ਔਰ ਅੱਗੇ ਨੂੰ ਵੀ ਅਸੀਂ ਜਗ੍ਹਾ ਜਗ੍ਹਾ ਫਿਰ ਕੇ ਮਾਲ ਲਵਾਂਗੇ ਔਰ ਕੰਪਨੀ ਦੀ ਗਾਰੰਟੀ ਵਾਲਾ ਲਵਾਂਗੇ।
ਵਾਹ ਜੀ ਵਾਹ।
ਹਾਂਜੀ, ਆਹ ਰਾਈਸ ਹੌਟ ਪੌਟ ਆ ਗਏ, ਜਿਸ ਤਰ੍ਹਾਂ ਕਿ ਇਹ, ਹਾਂਜੀ, ਇਹਨਾਂ 'ਚ ਰਾਈਸ ਹੈ।
ਅੱਛਾ ਜੀ,
ਇਹ ਇਹ ਬਿੰਜੌਰ ਕੰਪਨੀ ਦੇ ਨੇ, ਵਧੀਆ ਸਾਡੇ ਕੋਲੇ। ਦਾ ਹੌਟ ਪੌਟ ਆ, ਪੂਰਾ ਗਰਮ ਰਹਿੰਦਾ, ਅੰਦਰੋਂ ਵੀ ਸਟੀਲ ਦਾ।
ਵਾਹ ਜੀ ਵਾਹ। ਠੀਕ ਹੈ ਜੀ।
ਦੇਖੋ।
ਜਿਵੇਂ ਆਪਾਂ ਨੇ ਕਿਸੇ ਨੂੰ ਦਾਵਤ ਵੱਡੀ ਕਰਨੀ ਹੁੰਦੀ ਹੈ ਤਾਂ ਇਹਦੇ ਵਿੱਚ ਵੀ ਆਈਟਮਾਂ ਰੱਖ ਸਕਦੇ ਹਾਂ।
ਹਾਂਜੀ ਹਾਂਜੀ ਜੇਪੀ ਕੰਪਨੀ ਦਾ ਜੀ ਇਹ। ਐਵੇਂ ਹੈ ਕਿ ਆਪਾਂ ਨੇ ਖਾਣਾ, ਕਿਸੇ ਮਹਿਮਾਨ ਨੇ ਆਪਣੇ ਦੋ ਘੰਟਿਆਂ ਨੂੰ ਆਉਣਾ, ਚਾਰ ਘੰਟਿਆਂ ਨੂੰ ਆਉਣਾ, ਇਹਦਾ ਪਲੱਗ ਵਾਲਾ ਇਲੈਕਟ੍ਰਿਕ ਹੈ, ਪਲੱਗ ਲਾਓ, ਬਟਨ ਛੱਡੋ, ਤਾਂ ਪੰਜ ਮਿੰਟਾਂ 'ਚ ਖਾਣਾ ਗਰਮ। ਇਹ ਬਫੇ ਚ ਦੋ ਵਾਲਾ ਵੀ ਹੈ, ਇਹਦੇ ਵਿੱਚ ਤਿੰਨ ਤਿੰਨ ਸੈੱਟ ਵਾਲਾ ਵੀ ਹੈ।
ਓਕੇ,
ਇਹ ਚਾਹੇ ਤੁਸੀਂ ਰਾਤ ਤੱਕ, ਸਾਰੀ ਰਾਤ ਤੁਸੀਂ ਖਾਣਾ ਗਰਮ ਰਹੇਗਾ ਇਹਦੇ ਵਿੱਚ।
ਮਤਲਬ ਖਾਣਾ ਇਹ 'ਤੇ ਤਾਜ਼ਾ ਵੀ ਰਹੂਗਾ ਤੇ ਗਰਮ ਵੀ ਰਹੂਗਾ।
ਹਾਂਜੀ, ਆਪਣੇ ਕੋਲ ਆ ਨਾ ਕੋਪਰ ਦੀ ਬੋਟਲ ਦੇ ਵਿੱਚ ਦੇਖੋ ਕਿਆ ਸੋਹਣੀ ਡਿਜ਼ਾਈਨਿੰਗ ਹੈ। ਇਹ ਕੋਪਰ ਉਹ ਕੋਪਰ ਨਹੀਂ ਹੈਗਾ, ਇਹਦਾ weight ਦੇਖੋ, ਇਹਦੇ ਉੱਪਰ ਲੇਜ਼ਰ ਲੇਜ਼ਰ ਦੀ ਕਢਾਈ ਹੋਈ ਹੋਈ ਹੈ।
ਵਾਹ ਜੀ ਵਾਹ। ਠੀਕ ਹੈ,
ਇਹਦਾ weight ਦੇਖੋ, ਆਮ ਕੋਪਰ ਨਹੀਂ ਹੈਗਾ ਇਹ। ਉਸ ਤੋਂ ਬਾਅਦ ਕੋਪਰ ਦੇ ਵਿੱਚ ਟੂ ਪੀਸ ਕੱਪ ਆ ਗਿਆ ਸਾਡੇ।
ਠੀਕ ਹੈ। ਮਤਲਬ ਆਈਟਮ ਵੀ ਵਧੀਆ ਮਿਲ ਜੂਗੀ, ਨਾਲ ਇਹ 'ਚ ਡਿਜ਼ਾਈਨਿੰਗ ਵੀ ਖਾਸੀ ਮਿਲ ਜੂਗੀ।
ਹਾਂਜੀ, ਆ ਦੇਖੋ ਨਾ ਜੀ, ਪੂਰੀ ਡਿਜ਼ਾਈਨਿੰਗ ਹੋਈ ਹੋਈ ਆ। ਟੂ ਪੀਸ ਗਲਾਸ ਆ ਗਏ ਨਾਲ। ਇਹ ਗਿਫਟ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਘਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਤੁਸੀਂ।
ਯੂਜ਼ ਕੀਤੀ ਜਾਂਦੀ ਹੈ। ਹਾਂਜੀ, ਜਿਵੇਂ ਅੱਜ ਕੱਲ੍ਹ ਲੋਕ ਬਹੁਤ ਪਾਣੀ ਪਾ ਕੇ ਪੀਂਦੇ ਨੇ ਇਹਨਾਂ ਦੇ ਵਿੱਚ, ਹਨਾ?
ਹਾਂਜੀ, ਕੈਸਾ ਬ੍ਰਾਂਡ ਦਾ ਹੈ।
ਵਾਹ ਜੀ ਵਾਹ।
ਹਾਂਜੀ, ਜਾਰ ਸੈੱਟ ਹੈ, ਇਹ ਵੀ ਕਾਪਰ ਦੇ ਵਿੱਚ ਹੈ,
ਦੇਖੋ ਜੀ, ਕਿੱਦਾਂ ਕਿੰਨੀ ਸੋਹਣੀ ਆਈਟਮ ਇਹ ਵੀ ਆ ਗਈ, ਜਿਵੇਂ ਕਾਪਰ ਦੀ ਬੋਟਲ ਟਾਈਪ ਆ ਗਈ, ਨਾਲ ਗਲਾਸ ਆ ਗਿਆ ਨਾ।
ਨਾਲ ਗਲਾਸ ਆ ਗਏ ਜੀ।
ਵਾਹ ਜੀ ਵਾਹ।
ਹਾਂਜੀ, ਆ ਡਰਾਈ ਫਰੂਟ ਸੈੱਟ ਆ ਗਏ ਜੀ, ਮੇਡ ਇਨ ਜਾਪਾਨ ਦੇ ਨੇ ਜੀ ਇਹ।
ਬਾਕੀ ਜਦੋਂ ਆਪਾਂ ਇਹਨਾਂ ਦੀ ਵੀਡੀਓ ਬਣਾ ਰਹੇ ਸੀ, ਬਹੁਤ ਸਾਰੇ ਲੋਕਾਂ ਨੇ ਵਿਜ਼ਿਟ ਕੀਤਾ ਤੇ ਆਫ the camera ਬਹੁਤ ਸਾਰੇ ਲੋਕ ਬੋਲ ਕੇ ਗਏ, ਕਹਿੰਦੇ ਯਾਰ ਬਹੁਤ ਸੋਹਣਾ ਸਮਾਨ ਲੱਗਿਆ, ਵੀ ਇੱਕ ਆਈਟਮ ਲੈਣ ਆਉਂਦੇ ਆ, ਦੋ ਦੋ ਤਿੰਨ ਤਿੰਨ ਆਈਟਮਾਂ ਲੈ ਲੈ ਕੇ ਗਏ ਆ। ਮਤਲਬ ਇੱਕ ਹਫ਼ਤਾ ਹੀ ਹੋਇਆ ਇਹਨਾਂ ਨੂੰ, ਪਰ ਬਹੁਤ ਲੋਕ ਬਹੁਤ ਬਹੁਤ ਵਾਰੀ ਵਿਜ਼ਿਟ ਕਰ ਗਏ। ਤੇ ਇੱਕ ਜਿਹੜੇ ਹੈਗੇ ਨੇ ਕਸਟਮਰ, ਉਹ ਰਿਵਿਊ, ਉਹਨਾਂ ਤੋਂ ਰਿਵਿਊ ਵੀ ਲੈਂਦੇ ਆ, ਉਹ ਵੀ ਦੱਸਦੇ ਆ ਤੁਹਾਨੂੰ। ਹਾਂਜੀ ਭਾਈਜਾਨ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਦੋ ਮਿੰਟ ਦੋਗੇ ਸਾਨੂੰ?
ਹਾਂਜੀ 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 ਹਾਂਜੀ।
ਤੇ ਸਰ, ਤੁਸੀਂ ਇੱਥੇ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇੱਥੇ ਆ ਕੇ?
नहीं, ਸਾਨੂੰ बहुत बढ़िया लग रहा है यहाँ पे।
ਅੱਛਾ ਜੀ, ਮਤਲਬ ਕੀ ਲੈਣ ਆਏ ਸੀਗੇ?
हाँ जी, सारे आइटम है। ਅਸੀਂ ये डिपर लेने आए थे छोटा ਸਾਨੂੰ, लेकिन प्राइस भी अच्छे हैं, सस्ते हैं प्राइस में और चीज़ें भी क्वालिटी अच्छी है।
ਅੱਛਾ ਜੀ, ਅੱਛਾ ਜੀ, ਹਾਂ ਹਾਂ, ਓਕੇ ਜੀ,
सारी चीज़ें ब्रांडेड हैं, कोई लोकल चीज़ नहीं है जी।
ਓਕੇ, ਕੀ ਬਾਤ ਹੈ। ਮਤਲਬ ਤੁਹਾਨੂੰ ਆ ਕੇ ਵਧੀਆ ਲੱਗਿਆ ਸਾਰਾ?
हाँ जी, ਬਹੁਤ ਵਧੀਆ ਲੱਗਾ ਸਾਨੂੰ ਉਰੇ।
ਤੇ ਜਿਹੜੇ ਹੁਣ ਲੋਕ ਅੱਛੀ ਹੋ ਗਈ, ਤੇ ਲੋਕ ਜਿਹੜੇ ਦੇਖਦੇ ਨੇ, ਕੀ ਕਹੋਗੇ ਉਹਨਾਂ ਨੂੰ?
ਸਾਡੀ ਸ਼ਾਪਿੰਗ ਬਹੁਤ ਅੱਛੀ ਹੋ ਗਈ ਉਰੇ। ਹਾਂਜੀ। ਲੋਗੋਂ ਨੂੰ ਕहेंगे ਕਿ ਅਸੀਂ ਤੁਸੀਂ ਆਓ, दुकान पे आओ, सारी चीज़ तुम्हें बढ़िया मिलनी है, कम रेटों में मिलनी है।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਵਧੀਆ। Thank you ਜੀ ਤੁਹਾਡੇ ਸਮੇਂ ਵਾਸਤੇ। ਤੇ ਬਾਈ ਉਹਨਾਂ ਨੇ ਸੌ ਗੱਲ ਦੀ ਇੱਕ ਗੱਲ ਸੁਣਾਤੀ, ਕਹਿੰਦੇ ਆਈਟਮ ਵਧੀਆ ਵੀ ਮਿਲਦੀ ਆ ਤੇ ਰੇਟ ਵੀ ਸਸਤਾ ਮਿਲਦਾ। ਤੇ ਬਹੁਤ ਸਾਰੀਆਂ ਆਈਟਮਾਂ ਜਿਵੇਂ ਆਪਾਂ ਨੇ ਤੁਹਾਨੂੰ ਦਿਖਾਈਆਂ ਨੇ, ਤੁਹਾਨੂੰ ਵਧੀਆ ਵੀ ਲੱਗੀਆਂ ਹੋਣਗੀਆਂ। ਜਿਵੇਂ ਆਹ ਚੀਜ਼ ਦੇਖੋ ਜੀ, ਇੱਕ ਆਹ ਸਾਡੇ ਹੁਣ ਨਿਗਾਹ ਪਈ ਹੈ, ਦੇਖੋ ਜਿਵੇਂ ਮੈਨੂਅਲ ਜੂਸਰ ਆ, ਇਹਦੀ ਵੀ ਅੱਛੀ ਕੁਆਲਿਟੀ ਦੇ ਵਿੱਚ ਆ। ਇਹ ਦੇਖੋ ਬਹੁਤ ਹੈਵੀ ਦੇ ਵਿੱਚ ਹੈ ਤੇ ਇਹਨੂੰ ਬਹੁਤ ਈਜ਼ੀ ਟੂ ਯੂਜ਼ ਆ। ਇਹਦੇ ਨਾਲ ਨਾਲ ਆਹ ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਆਹ ਛਾਬੇ ਲੱਗਦੇ ਨੇ, ਇਸ ਤਰ੍ਹਾਂ ਦੀਆਂ ਮਤਲਬ ਤੁਹਾਡੀ ਜ਼ਰੂਰਤ ਦੀਆਂ A to Z ਆਈਟਮਾਂ ਜਿਹੜੀਆਂ ਨੇ ਤੁਹਾਨੂੰ ਇਹਨਾਂ ਬਾਈ ਉਹਨਾਂ ਕੋਲੇ ਮਿਲ ਜਾਣਗੀਆਂ। ਤੇ ਬਾਈ ਵੀ ਜਿਵੇਂ ਸਾਨੂੰ ਆਫ the camera ਦੱਸ ਰਹੇ ਸੀ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਸਾਰੀਆਂ ਆਈਟਮਾਂ ਲੋਕਾਂ ਦੀ ਜ਼ਰੂਰਤ ਵਾਲੀਆਂ ਲੈ ਕੇ ਆਈਏ, ਤਾਂ ਕਿ ਲੋਕਾਂ ਨੂੰ ਚੀਜ਼ਾਂ ਖਰੀਦਣ ਵਾਸਤੇ ਦੂਰ ਦੂਰ ਨਾ ਜਾਣਾ ਪਵੇ। ਕਿਉਂ ਬਾਈ ਜੀ?
ਹਾਂਜੀ, ਅਸੀਂ ਤਾਂ ਦੇਖੋ ਆਪਣੇ ਵੱਲੋਂ ਬਹੁਤ ਵਧੀਆ ਕੀਤਾ ਹੈ।
ਠੀਕ ਹੈ ਜੀ।
ਬਾਕੀ ਹੁਣ ਲੋਕ ਦੱਸਣਗੇ ਕਿ ਉਹਨਾਂ ਨੂੰ ਕਿਵੇਂ, ਇੱਕ ਵਾਰ ਸਾਡੇ ਕੋਲ ਪਲੀਜ਼ ਵਿਜ਼ਿਟ ਕਰਨ, ਉਹਨਾਂ ਨੇ ਫੈਸਲਾ ਕਰਨਾ ਕਿ ਅੱਛਾ ਹੈ, ਕਿਸ ਤਰ੍ਹਾਂ ਦੀ ਪਰਚੇਜ ਹੈ, ਕਿਸ ਤਰ੍ਹਾਂ ਦੇ ਲੋਕ ਪਸੰਦ ਕਰਦੇ ਆ।
ਵਾਹ ਜੀ,
ਬਾਕੀ ਕੰਸੈਂਟ ਇਹਨਾਂ ਨੇ ਦੇਣਾ ਲੋਕਾਂ ਨੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਬਹੁਤ ਵਧੀਆ, ਬਹੁਤ ਵਧੀਆ ਬਾਈ ਨੇ ਗੱਲ ਕੀਤੀ ਹੈ। ਕਹਿੰਦਾ ਇੱਕ ਵਾਰੀ ਵਿਜ਼ਿਟ ਕਰਕੇ ਜਾਓ, ਕਿਉਂਕਿ ਆਪਾਂ ਦਾ ਜਿਹੜਾ ਦੁਕਾਨਦਾਰ ਹੁੰਦਾ ਉਹ ਤਾਂ ਚੀਜ਼ ਨੂੰ ਵਧੀਆ ਕਹਿੰਦਾ ਹੀ ਹੁੰਦਾ, ਪਰ ਬਾਕੀ ਤੁਸੀਂ ਆਓਗੇ, ਤੁਸੀਂ ਆ ਕੇ ਦੱਸੋਗੇ, ਤੇ ਇਹ ਗਾਰੰਟੀ ਸਾਡੀ ਆ ਵੀ ਤੁਸੀਂ ਆ ਕੇ ਕੋਈ ਚੀਜ਼ ਨੂੰ ਨਿੰਦਦੇ ਨਹੀਂ, ਚਾਹੇ ਆਪਾਂ ਰੇਟ ਪੱਖੋਂ ਲੈ ਲਈਏ, ਚਾਹੇ ਆਪਾਂ ਕੁਆਲਿਟੀ ਪੱਖੋਂ ਲੈ ਲਈਏ, ਜਿਵੇਂ ਕੋਈ ਵੀ ਆਈਟਮ ਲੈ ਲਈਏ, ਕੰਚ ਦੀ ਡਿਨਰ ਸੈੱਟ ਲੈ ਲਈਏ, ਬਹੁਤ ਕਮਾਲ ਦੀਆਂ ਆਈਟਮਾਂ ਬਾਈ ਉਹਨਾਂ ਨੇ ਰੱਖੀਆਂ ਹੋਈਆਂ ਨੇ।
ਸਾਡੇ ਕੋਲੋਂ ਕਸਟਮਰ ਬ੍ਰਦਰ ਨਾਰਾਜ਼ ਹੋ ਕੇ ਨਹੀਂ ਜਾਊਗਾ, ਖੁਸ਼ ਹੋ ਕੇ ਹੀ ਜਾਊਗਾ, ਨਾਰਾਜ਼ ਹੋ ਕੇ ਨਹੀਂ ਜਾਂਦਾ ਜੀ।
ਖੁਸ਼ ਹੋ ਕੇ ਜਾਊਗਾ। ਬਾਕੀ ਮੈਂ ਡੀਲਿੰਗ ਵੀ ਦੇਖੀ ਆ ਬਾਈ ਉਹਨਾਂ ਦੀ, ਤੇ ਡੀਲਿੰਗ ਬਹੁਤ ਸੋਹਣੀ ਕਰਦੇ ਨੇ, ਮਤਲਬ ਆਪਣਾਪਣ ਜਿਹਾ ਲੱਗਦਾ ਤੁਹਾਨੂੰ ਦੁਕਾਨ ਤੇ ਆ ਕੇ, ਲੱਗਦਾ ਵੀ ਹਾਂ ਯਾਰ ਉਰੇ ਆ ਕੇ ਆਪਾਂ ਆਈਟਮ ਦੇਖ ਸਕਦੇ ਹਾਂ।
ਹਾਂ।
ਤਾਂ ਵਿਜ਼ਿਟ ਜ਼ਰੂਰ ਕਰੋ, ਬਹੁਤ ਹੀ ਵਧੀਆ ਲੱਗੂ ਤੁਹਾਨੂੰ ਆ ਕੇ ਉਰੇ, ਹਨਾ। ਬਾਕੀ ਕੋਈ ਜਾਣਕਾਰੀ ਲੈਣੀ ਹੈ, ਕੋਈ ਆਈਟਮ ਬਾਰੇ ਪੁੱਛਣਾ, ਤਾਂ ਨੰਬਰ ਦੇਖੋ ਜੀ ਇਹਨਾਂ ਦਾ ਸਕਰੀਨ ਤੇ ਆ ਰਿਹਾ, ਇਹਨੂੰ ਡਾਇਲ ਕਰਕੇ ਇਹਨਾਂ ਤੋਂ ਕੋਈ ਜਾਣਕਾਰੀ ਵੀ ਲੈ ਸਕਦੇ ਆ। ਬਾਕੀ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ ਜੀ। ਧੰਨਵਾਦ।